ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ, ਧੰਨਤਾ ਦੇ ਯੋਗ ਹੋ, ਗੁਰੂ ਕੀਆਂ ਵਡਿਆਈਆਂ ਦੇ ਪਾਤਰ ਹੋ ਪਿਆਰਿਓ, ਜੋ ਸਤਿਗੁਰਾਂ ਦੀ ਪਾਵਨ ਪਵਿੱਤਰ ਗੁਰਬਾਣੀ ਦੇ ਨਾਲ ਜੁੜ ਬੈਠੇ ਹੋ। ਮਹਾਰਾਜ ਕਹਿੰਦੇ ਨੇ, ਗੁਰੂ ਪਿਆਰੀ ਸਾਧ ਸੰਗਤ ਜੀ, ਪ੍ਰਭ ਕਾ ਸਿਮਰਨ ਸਭ ਤੇ ਉੱਚਾ। ਇਹ ਪ੍ਰਭੂ ਦਾ ਸਿਮਰਨ ਹੈ ਨਾ ਪਿਆਰੀ ਸਾਧ ਸੰਗਤ, ਇਹ ਤੋਂ ਉੱਚਾ ਕੋਈ ਨਹੀਂ ਹੈ। ਕਿਤਨੇ ਵੀ ਹੋਰ ਯਤਨ ਕਰ ਲਈਏ, ਚੇਲਿਆਂ ਚਕਾੜਿਆਂ ਕੋ ਜਾਈਏ, ਕਬਰਾਂ ਮਸਜਿਦਾਂ ਦੇ ਉੱਤੇ ਮੱਥੇ ਟੇਕ ਲਈਏ, ਪਰ ਮਹਾਰਾਜ ਕਹਿੰਦੇ ਕੁਛ ਨਹੀਂ ਲੱਭਣਾ ਪਿਆਰੇ, ਜੋ ਪ੍ਰਭੂ ਦੇ ਸਿਮਰਨ ਵਿੱਚ ਹੈ ਨਾ, ਉਹ ਕਿਤੇ ਵੀ ਨਹੀਂ ਹੈ। ਪ੍ਰਭ ਕਾ ਸਿਮਰਨ ਸਭ ਤੇ ਉੱਚਾ, ਪ੍ਰਭ ਕੈ ਸਿਮਰਨ ਉਧਰੈ ਮੋਚਾ, ਪ੍ਰਭ ਕੈ ਸਿਮਰਨ ਤ੍ਰਿਸ਼ਨਾ ਬੁਝੈ। ਤ੍ਰਿਸ਼ਨਾ ਬੁਝ ਜਾਂਦੀ ਬੰਦੇ ਦੀ। ਪ੍ਰਭ ਕੈ ਸਿਮਰਨ ਸਭ ਕਿਛ ਸੁਝੈ। ਮਹਾਰਾਜ ਕਹਿੰਦੇ ਵੀ ਪਰਮਾਤਮਾ ਦਾ ਸਿਮਰਨ ਜਿਹੜਾ ਨਾ, ਭਗਤੀ ਹੈ, ਇਹ ਸਭ ਤੋਂ ਉੱਚੀ ਹੈ। ਗੁਰੂ ਪਿਆਰੀ ਸਾਧ ਸੰਗਤ, ਅਸੀਂ ਸੰਸਾਰ ਵਿੱਚ ਆਏ ਹਾਂ, ਕੁਛ ਨਾ ਕੁਛ ਪਰਉਪਕਾਰ ਵਾਸਤੇ ਆਏ। ਜਿਤਨਾ ਕੁ ਵੀ ਹੁੰਦਾ ਉਹ ਕਰੀਏ, ਚਾਹੇ ਗੁਰਬਾਣੀ ਦੁਆਰਾ ਕਰੀਏ, ਚਾਹੇ ਆਪਣੇ ਧਨ ਦੌਲਤ ਦੇ ਦੁਆਰਾ ਕਰੀਏ, ਚਾਹੇ ਆਪਣੇ ਤਨ ਮਨ ਦੀ ਸੇਵਾ ਨਾਲ ਕਰੀਏ, ਜਿੰਨਾ ਪਰਉਪਕਾਰ ਹੋ ਸਕੇ ਉਹ ਕਰੀਏ। ਜੋ ਸਤਿਗੁਰਾਂ ਨੇ ਸਾਨੂੰ ਉੱਦਮ ਬਖਸ਼ਿਆ ਹੈ, ਆਪ ਨੂੰ ਸਰਵਣ ਕਰਨ ਦਾ ਬਖਸ਼ਿਆ ਹੈ, ਦਾਸਾਂ ਨੂੰ ਸਰਵਣ ਕਰਾਉਣ ਦਾ ਤੇ ਆਪ ਜੀ ਨੂੰ ਸਰਵਣ ਕਰਨ ਦਾ। ਇੱਥੇ ਆਪ ਜੀ ਨੂੰ ਇੱਕ ਹੋਰ ਸੇਵਾ ਲੱਗ ਜਾਂਦੀ। ਸਾਡੀ ਸੇਵਾ ਦਾ ਭਾਵ ਇਹੀ ਹੈ ਭਈ ਆਪ ਸਬਸਕ੍ਰਾਈਬ ਜ਼ਰੂਰ ਕਰੋ। ਜਿਨ੍ਹਾਂ ਨੇ ਨਹੀਂ ਕੀਤਾ ਨਾ ਪਿਆਰੀ ਸਾਧ ਸੰਗਤ, ਨਵੇਂ ਜੁੜ ਰਹੇ, ਉਹ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਤੇ ਅੱਗੇ ਆਪਣੇ ਸਬਸਕ੍ਰਾਈਬ ਦੇ ਨਾਲ ਆਪ ਜੀ ਨੂੰ ਨਾ ਸਾਰਾ ਚੈਨਲ ਖੁੱਲ੍ਹ ਜਾਂਦਾ ਹੈ, ਜਿਸ ਦੇ ਵਿੱਚ 350 ਦੇ ਕਰੀਬ, 375 ਦੇ ਕਰੀਬ ਵੀਡੀਓ ਆਪ ਜੀ ਵਾਸਤੇ ਤਿਆਰ ਹਨ। ਆਪ ਜੀ ਜਿੱਥੋਂ ਮਰਜ਼ੀ ਸੁਣ ਸਕਦੇ ਹੋ ਕਥਾ। ਜਪਜੀ ਬੱਚਿਆਂ ਦੀ ਟ੍ਰੇਨਿੰਗ ਆਰੰਭ ਤੋਂ ਸ਼ੁਰੂ ਹੋ ਕਰਕੇ ਜਪਜੀ ਸਾਹਿਬ ਜੀ ਦੀ ਕਥਾ, ਜਾਪ ਸਾਹਿਬ ਦੀ ਕਥਾ, ਪੰਜਾਂ ਬਾਣੀਆਂ ਦੇ ਨਿਤਨੇਮ ਦੀ ਕਥਾ ਮਹਾਰਾਜ ਸਰਵਣ ਕਰ ਸਕਦੇ ਹੋ। ਸੋ ਪਿਆਰੀ ਸਾਧ ਸੰਗਤ ਜੀ, ਬੇਨਤੀ ਹੈ ਕਿ ਆਪ ਜੀ ਨੇ ਵੀ ਜੁੜਨਾ ਹੈ, ਜੁੜਨ ਦੇ ਨਾਲ ਸਬਸਕ੍ਰਾਈਬ ਜ਼ਰੂਰ ਕਰਨੇ ਹਨ। ਸੋ ਆਓ, ਮਹਾਰਾਜ ਕਹਿੰਦੇ, ਪ੍ਰਭ ਕਾ ਸਿਮਰਨ ਸਭ ਤੇ ਉੱਚਾ, ਪ੍ਰਭ ਕੈ ਸਿਮਰਨ ਉਧਰੈ ਅਮੂਚਾ, ਪ੍ਰਭ ਸਿਮਰਤ ਕਿਛ ਬਿਘਨ ਨਾ ਲਾਗੈ। ਪ੍ਰਭੂ ਦਾ ਸਿਮਰਨ ਕਰਦੇ ਨਾ, ਭਗਤੀ ਕਰਦੇ ਆ, ਨਾਮ ਜਪਦੇ ਆ, ਬੰਦਗੀ ਕਰਦੇ ਆ ਨਾ, ਕੋਤੇ ਵੀ ਕਿਸੇ ਕਾਰਜ ਵਿੱਚ ਨਹੀਂ, ਕਿਸੇ ਵਿਹਾਰ ਵਿੱਚ ਨਹੀਂ, ਬਿਜ਼ਨਸ ਵਿੱਚ ਨਹੀਂ, ਕਿਤੇ ਆਪ ਜੀ ਨੂੰ ਵਿਘਨ ਨਹੀਂ ਲੱਗੇਗਾ। ਸਾਰੇ ਰਸਤੇ ਕਲੀਅਰ ਆਪ ਮਹਾਰਾਜ ਦਾ ਸਿਮਰਨ ਕਰਦਾ ਹੈ। ਜਿੱਥੇ ਆਪ ਜੀ ਸਿਮਰਨ ਕਰਦੇ ਹੋ ਨਾ ਪਿਆਰਿਓ, ਉੱਥੇ ਮਹਾਰਾਜ ਆਪਦੇ ਸਾਰੇ ਕੰਡੇ ਪਰੇ ਕਰ ਦਿੰਦਾ। ਰਸਤੇ 'ਚ ਜਿੰਨੇ ਕੰਡੇ ਆਉਂਦੇ ਨਾ, ਕੋਈ ਵਿਘਨ ਨਹੀਂ ਲੱਗ ਸਕਦਾ ਪਿਆਰਿਓ। ਪ੍ਰਭ ਕੈ ਸਿਮਰਨ ਨਾਹੀ ਜਮ ਤਰਾਸਾ। ਜਮਾਂ ਦਾ ਕੋਈ ਕੰਮ ਨਹੀਂ। ਪ੍ਰਭੂ ਦਾ ਸਿਮਰਨ ਕਰਦੇ ਆ ਨਾ, ਆਪਦੇ ਲਾਗੇ ਨਹੀਂ ਆ ਸਕਦੇ ਜਮ। ਸੁਣ ਕੇ ਜਮ ਕੈ ਦੂਤ ਨਾਹੀ ਤੇਰੇ ਛਾਡਿਆ। ਮਹਾਰਾਜ ਦਾ ਨਾਮ ਸੁਣ ਕੇ ਭੱਜ ਜਾਂਦੇ ਨੇ, ਖੜੇ ਨਹੀਂ ਹੁੰਦੇ ਪਿਆਰੀ ਸਾਧ ਸੰਗਤ। ਸੋ ਸਿਮਰਨ ਕਰਨਾ, ਭਗਤੀ ਕਰਨੀ, ਜੇ ਉਸ ਪਰਮੇਸ਼ਰ ਦੀਆਂ ਖੁਸ਼ੀਆਂ ਪ੍ਰਾਪਤ ਕਰਨੀਆਂ ਨਾ ਪਿਆਰੀ ਸਾਧ ਸੰਗਤ ਜੀ, ਜਿੰਨਾ ਨਾਮ ਜਪ ਸਕਦੇ ਹਾਂ, ਜਿੰਨੀ ਬੰਦਗੀ ਕਰ ਸਕਦੇ ਹਾਂ, ਕਰੀਏ, ਕਿਉਂਕਿ ਤ੍ਰਿਸ਼ਨਾ ਬੁਝ ਜਾਣੀ ਹੈ। ਪ੍ਰਭ ਕੈ ਸਿਮਰਨ ਸਭ ਕੁਝ ਸੂਝੈ, ਸੋਝੀ ਆ ਜਾਣੀ ਹੈ। ਸੋਝੀ ਕਿਹੜੀ ਆਣੀ ਹੈ? ਕਹਿੰਦੇ, ਬੁਰੇ ਕਾਮ ਕੋ ਊਠ ਖਲੋਆ, ਨਾਮ ਕੀ ਬੇਲਾ ਪੈ ਪੈ ਸੋਆ। ਨਾਮ ਦੇ ਵੇਲੇ ਇਹਨੂੰ ਬੜੀ ਨੀਂਦ ਆਉਂਦੀ ਹੈ, ਨਾਮ ਦੇ ਵੇਲੇ ਬਦਫੈਲੀਆਂ ਦੇ ਵਿੱਚ ਲੱਗਦਾ ਹੈ। ਕਹਿੰਦੇ ਨਾਮ ਜਪਣ ਨੂੰ ਇਹਦਾ ਮਨ ਨਹੀਂ ਟਿਕਦਾ। ਮਹਾਰਾਜ ਕਹਿੰਦੇ ਨੇ, ਇਹ ਤੇਰੇ ਮਨ ਦੀ ਮੈਲ ਸਾਰੀ ਦੂਰ ਹੋ ਜਾਣੀ ਹੈ। ਪ੍ਰਭ ਕੈ ਸਿਮਰਨ ਨਾਹੀ ਜਮ ਤਰਾਸਾ, ਪ੍ਰਭ ਕੈ ਸਿਮਰਨ ਪੂਰਨ ਆਸਾ। ਤੇਰੀਆਂ ਜੋ ਵੀ ਆਸਾਂ ਮੁਰਾਦਾਂ ਨਾ, ਸਭ ਪੂਰੀਆਂ ਹੋਣਗੀਆਂ। ਕੋਈ ਵੀ ਤੇਰਾ ਮਨ ਦੇ ਵਿੱਚ ਫੁਰਨਾ ਹੈ ਨਾ ਪਿਆਰੀ ਸਾਧ ਸੰਗਤ, ਉਹ ਮਹਾਰਾਜ ਕਹਿੰਦੇ ਸੰਪੂਰਨ ਹੋਏਗਾ। ਪੂਰਨ ਆਸਾ, ਤੇਰੀ ਜੋ ਆਸਾਂ ਮੁਰਾਦਾਂ ਸਭ ਪੂਰੀਆਂ ਕਰੂਗਾ ਸਤਿਗੁਰ ਸੱਚੇ ਪਾਤਸ਼ਾਹ। ਕਹਿੰਦੇ ਤੂੰ ਬਸ ਇੱਕ ਕੰਮ ਕਰਿਆ ਕਰ, ਨਾਮ ਜਪਿਆ ਕਰ, ਬੰਦਗੀ ਕਰਿਆ ਕਰ। ਕਹਿੰਦੇ ਪ੍ਰਭ ਕੈ ਸਿਮਰਨ ਮਨ ਕੀ ਮਲ ਜਾਏ। ਪ੍ਰਭੂ ਦੇ ਸਿਮਰਨ ਦੇ ਨਾਲ ਮਨ ਦੀ ਮੈਲ ਵੀ ਖਤਮ ਹੋ ਜਾਂਦੀ ਪਿਆਰੀ ਸਾਧ ਸੰਗਤ। ਮਨ ਧੋਤਾ ਜਾਂਦਾ ਹੈ। ਕਹਿੰਦਾ ਭਰੀਏ ਮਤ ਪਾਪਾਂ ਕੈ ਸੰਗ, ਉਹ ਧੋਪੈ ਨਾਮੇ ਕੇ ਰੰਗ। ਕਹਿੰਦੇ ਇਹ ਜਿਹੜਾ ਮਨ ਹੈ ਨਾ, ਜਿੱਦਾਂ ਹੁਣ ਮੂਤ ਪਲੀਤੀ ਕੱਪੜ ਹੋਏ, ਦੇ ਸਾਬੁਨ ਲਈਓ ਉਹ ਧੋਏ। ਤੇ ਮਹਾਰਾਜ ਕਹਿੰਦੇ ਜਿੱਦਾਂ ਤੇਰੇ ਕੱਪੜੇ ਪਲੀਤ ਹੋ ਜਾਂਦੇ ਹਨ, ਮੈਲੇ ਹੋ ਜਾਂਦੇ ਹਨ, ਉਹਨੂੰ ਸਾਬਣ ਨਾਲ ਧੋਣਾ ਪੈਂਦਾ ਨਾ, ਮਲ ਮਲ ਕੇ ਸਾਬਣ ਨਾਲ ਧੋਈਦਾ। ਇਸੇ ਤਰੀਕੇ ਮਹਾਰਾਜ ਕਹਿੰਦੇ ਗੁਰੂ ਪਿਆਰਿਓ, ਇਹ ਸਾਡਾ ਮਨ ਵੀ ਮੈਲਾ ਹੋਇਆ। ਕਿਉਂ ਨਹੀਂ ਲੱਗਦਾ ਬਾਣੀ 'ਚ? ਕਿਉਂਕਿ ਮੈਲ ਚੜ੍ਹੀ ਹੋਇਆ ਹੈ। ਇਸ ਮਨ ਕੋ ਜਨਮ ਜਨਮ ਕੀ ਮਲ ਲਾਗੀ, ਕਾਲਾ ਹੁਆ ਸੁਆਹੋ। ਜਨਮਾਂ ਜਨਮਾਂਤਰਾਂ ਦੀ ਇਹਨੂੰ ਮੈਲ ਲੱਗੀ ਹੋਈ ਹੈ ਭਾਈ। ਆਹ ਪ੍ਰਾਪਤ ਜਿਹੜੀ ਵਾਰੀ ਮਿਲੀ ਹੈ ਨਾ ਮਨੁੱਖਾ ਦੇਹੀ, ਇਹਦੇ ਵਿੱਚ ਇਹਨੂੰ ਧੋਤਾ ਜਾ ਸਕਦਾ। ਮਹਾਰਾਜ ਕਹਿੰਦੇ ਇਹਦੇ ਵਿੱਚ ਮਨ ਨੂੰ ਸਾਫ਼ ਕਰਕੇ ਤੇ ਅਕਾਲ ਪੁਰਖ ਦੇ ਚਰਨਾਂ ਤੱਕ ਪਹੁੰਚਿਆ ਜਾ ਸਕਦਾ ਹੈ। ਤੇਰੀਆਂ ਆਸਾਂ ਵੀ ਪੂਰਨ ਹੋਣਗੀਆਂ, ਸਿਮਰਨ ਪੂਰਨ ਹੋਏਗਾ, ਪੂਰਨ ਆਸਾਂ ਤੇਰੀ ਸਾਰੀ ਪੂਰਨ ਹੋਊਗੀ। ਪ੍ਰਭ ਕੇ ਸਿਮਰਨ, ਮਨਾਂ ਦੀ ਜਿਹੜੀ ਮੈਲ ਚੜ੍ਹੀ ਹੈ ਸਾਰੀ ਲਹਿ ਜਾਏਗੀ। ਮਹਾਰਾਜ ਕਹਿੰਦੇ ਸਭ ਮੈਲ ਉਤਰ ਜਾਊਗੀ, ਕਿਉਂਕਿ ਇਹ ਜਿਹੜਾ ਨਾਮ ਹੈ ਇਹ ਅੰਮ੍ਰਿਤ ਹੈ। ਅੰਮ੍ਰਿਤ ਬਾਣੀ ਹਰ ਹਰ ਤੇਰੀ, ਸੁਣ ਸੁਣ ਹੋਵੈ ਪਰਮ ਗਤ ਮੇਰੀ। ਇਹ ਜਿਹੜਾ ਨਾਮ ਹੈ ਨਾ, ਇਹ ਅੰਮ੍ਰਿਤ ਹੈ। ਮਹਾਰਾਜ ਕਹਿੰਦੇ ਨੇ, ਪ੍ਰਭ ਕੈ ਸਿਮਰਨ ਮਨ ਕੀ ਮਲ ਜਾਏ। ਮਨ ਦੀ ਮੈਲ ਉਤਰ ਜਾਂਦੀ ਹੈ ਤੇ ਫਿਰ ਕੀ ਹੁੰਦਾ ਹੈ? ਫਿਰ ਜਿਹੜਾ ਅੰਮ੍ਰਿਤ ਨਾਮ ਜਿਹੜਾ ਜਪਦਾ ਨਾ, ਜਿਹਦੇ ਨਾਲ ਤੇਰੇ ਮਨ ਦੀ ਮੈਲ ਧੋਤੀ ਗਈ, ਉਸ ਨਾਮ ਦੇ ਨਾਲ ਅੰਮ੍ਰਿਤ ਨਾਮ ਹਿਰਦੇ ਵਿੱਚ ਤੇਰੇ ਸਮਾ ਜਾਏਗਾ। ਤੇਰਾ ਹਿਰਦੇ ਨੂੰ ਠੰਡ ਪਹੁੰਚੇਗੀ। ਕਈ ਵਾਰੀ ਕਲਾ ਕਲੇਸ਼ ਵਿੱਚ ਵੀ ਰਹਿੰਦਾ, ਕਈ ਵਾਰੀ ਤੈਨੂੰ ਕਾਰੋਬਾਰਾਂ ਦੇ ਤਕਲੀਫ ਹੁੰਦੀ, ਦੁੱਖ ਹੁੰਦੇ ਨੇ, ਘਾਟਾ ਪੈ ਗਿਆ, ਵਾਧਾ ਹੋ ਗਿਆ। ਮਹਾਰਾਜ ਕਹਿੰਦੇ ਇਹ ਤੇਰੀਆਂ ਸਾਰੀਆਂ ਚਿੰਤਾ ਨੂੰ, ਤੈਨੂੰ ਮਨ ਨੂੰ ਸ਼ਾਂਤੀ ਦੇਗਾ। ਜਿਹੜੇ ਤੇਰਾ ਨਾਮ ਹਿਰਦੇ 'ਚ ਵਸ ਗਿਆ ਨਾ, ਇਹ ਮੈਲ ਧੋ ਗਈ ਤੇਰੇ ਮਨ ਦੀ, ਤੇ ਇਹਦੇ ਵਿੱਚ ਨਾਮ ਸਮਾਣਾ ਫਿਰ। ਹੁਣ ਮੈਲ ਚੜ੍ਹੀ ਹੋ ਨਾ, ਫਿਰ ਇਹਦੇ 'ਚ ਮੈਲ ਦੀ ਜਗ੍ਹਾ ਫਿਰ ਨਾਮ ਆ ਜਾਣਾ, ਨਾਮ ਸਿਮਰਨ ਤੇ ਇਹਦੇ ਵਿੱਚ ਸਮਾ ਜਾਣਾ। ਪ੍ਰਭ ਜੀ ਵਸੈ। ਕਹਿੰਦੇ ਪ੍ਰਭੂ ਜਿਹੜਾ ਨਾ, ਪ੍ਰਭ ਜੀ ਵਸੈ ਸਾਧ ਕੀ ਰਸਨਾ। ਇਹ ਜਿਹੜਾ ਨਾ ਤੁਹਾਡੀ ਰਸਨਾ ਤੇ ਹੈ ਪ੍ਰਭੂ ਜਿਹੜਾ ਨਾ, ਜਿੱਲੇ ਤੁਸੀਂ ਵਾਹਿਗੁਰੂ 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 ਜਿਹਦੇ ਜਪਦੇ ਹੋ ਨਾ, ਮਹਾਰਾਜ ਕਹਿੰਦੇ ਪ੍ਰਭੂ ਆਪ ਦੀ ਰਸਨਾ ਦੇ ਉੱਤੇ ਬੈਠ ਜਾਂਦਾ ਹੈ। ਆਪ ਜੀ ਦੀ ਰਸਨਾ, ਪ੍ਰਭ ਜੀ ਵਸੈ। ਪ੍ਰਭੂ ਜੀ ਜਿਹੜੇ ਹਨ ਨਾ, ਉਹ ਸਾਧ ਕੌਣ ਹੈ? ਸਾਧ ਕਿਸੇ ਭਗਵਿਆਂ ਵਾਲੇ ਕੱਪੜੇ ਨੂੰ ਨਹੀਂ ਕਿਹਾ, ਜਾਂ ਚਿੱਟੇ ਕੱਪੜਿਆਂ ਨੂੰ ਨਹੀਂ ਕਿਹਾ, ਕਿਸੇ ਭੇਖ ਨੂੰ ਸਾਧ ਨਹੀਂ ਕਿਹਾ। ਪਿਆਰੇ ਸਾਧ ਸੰਗਤ, ਸਾਧ ਤੇ ਆਪ ਜੀ ਹੋ ਸਕਦੇ ਹੋ। ਜਿਹੜਾ ਸਰੀਰ ਨਾਮ ਜਪਦਾ, ਬੰਦਗੀ ਕਰਨ ਲੱਗ ਜਾਂਦਾ ਹੈ, ਉਹਨੂੰ ਕੋਈ ਸਾਧ ਕਹਿ ਦਿੰਦਾ, ਕੋਈ ਸੰਤ ਕਹਿ ਦਿੰਦਾ।
ਕੋਈ ਵਾਹਿਗੁਰੂ ਦਾ ਰੂਪ ਕਹਿ ਦਿੰਦਾ, ਨਾਮ ਜਪਦਾ ਕਰ ਕਹਿੰਦਾ ਨਾ, ਨਾਮ ਜਪਦਾ ਕਰਕੇ ਅਸੀਂ ਕਹਿੰਦੇ ਆ ਨਾ ਭਈ ਇਹ ਰੱਬ ਰੂਪ ਹੈ, ਭਾਈ ਇਹ ਤਾਂ ਭਗਤੀ ਵਾਲਾ ਬੰਦਾ ਹੈ। ਇਸ ਕਰਕੇ ਇਹ ਬੰਦਾ ਨਹੀਂ ਹੈ ਕੁਛ ਵੀ। ਇਹ ਜਿਹੜੇ ਚਿੱਟੇ ਕੱਪੜੀਏ ਜਾਂ ਭਗਵੇਂ ਕੱਪੜੀਏ ਜਾਂ ਹੋਰ ਜੋ ਪਹਿਨਾਵੇ ਪਹਿਨ ਕੇ ਆਪਣੇ ਆਪ ਨੂੰ ਵੱਡੇ ਵੱਡੇ ਕਹਾਉਂਦੇ ਨੇ ਨਾ, ਪਿਆਰੀ ਸਾਧ ਸੰਗਤ ਜੀ, ਮਹਾਰਾਜ ਕਹਿੰਦੇ ਇਹ ਕੁਛ ਨਹੀਂ ਹੈ। ਜਿਹੜਾ ਮਨੁੱਖ, ਆਪ ਜੀ ਘਰ ਬੈਠੇ ਹੋ ਨਾ, ਗ੍ਰਸਤ ਜੀਵਨ ਮਹਾਨ ਹੈ ਪਿਆਰੀ ਸਾਧ ਸੰਗਤ। ਇਸ ਵਿੱਚ ਰਹਿ ਕੇ ਜਿਸ ਨੇ ਵਾਹਿਗੁਰੂ ਸਾਹਿਬ ਦਾ ਨਾਮ ਸਿਮਰਨ ਕਰ ਲਿਆ ਨਾ, ਬਹੁਤ ਵੱਡਾ ਫਲ ਮਿਲਦਾ ਉਹਦਾ। ਮਹਾਰਾਜ ਕਹਿੰਦੇ ਨੇ, ਪ੍ਰਭ ਜੀ ਵਸੇ ਸਾਧ ਕੀ ਰਸਨਾ, ਉਹ ਤੁਹਾਡੀ ਰਸਨਾ ਤੇ ਬੈਠਾ। ਜਿਹੜੇ ਸਾਧ ਸੰਗਤ ਵਿੱਚ ਬੈਠ ਕੇ ਵਾਹਿਗੁਰੂ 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 ਦਾ ਜਾਪ ਕਰਦੇ ਆ ਨਾ, ਕਿਤੇ ਨਹੀਂ ਤੇ ਆਪਣੇ ਮੰਜੇ ਤੇ ਬੈਠ ਕੇ ਚੌਂਕੜਾ ਮਾਰ ਕੇ ਵਾਹਿਗੁਰੂ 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 ਦਾ ਜਾਪ ਕਰਦੇ ਨਾ, ਤੇ ਸੱਚੇ ਪਾਤਸ਼ਾਹ ਆਪ ਜੀ ਦੀ ਰਸਨਾ ਦੇ ਉੱਤੇ ਬੈਠ ਜਾਂਦਾ, ਆਪ ਜੀ ਦੀ ਰਸਨਾ ਤੇ ਬੈਠਦਾ ਹੈ। ਮਹਾਰਾਜ ਕਹਿੰਦੇ, ਨਾਨਕ ਜਨ ਕਾ ਦਾਸਨ ਦਸਨਾ। ਕਹਿੰਦੇ ਜਿਹੜੇ ਨਾਮ ਜਪਦੇ ਨੇ ਨਾ, ਪੰਚਮ ਪਿਤਾ ਗੁਰੂ ਨਾਨਕ ਸਾਹਿਬ ਦੀ ਮੋਹਰ ਲਾ ਕੇ ਕਹਿੰਦੇ ਨੇ, ਕਹਿੰਦੇ ਅਸੀਂ ਉਹਨਾਂ ਦੇ ਦਾਸਨ ਦਸਨਾ ਦਾ, ਉਹਨਾਂ ਦੇ ਦਾਸ ਹਾਂ, ਦਾਸਾਂ ਦੇ ਦਾਸ, ਦਾਸਾਂ ਦੇ ਦਾਸ, ਦਾਸਾਂ ਦੇ ਦਾਸ ਹਾਂ। ਪਿਆਰੀ ਸਾਧ ਸੰਗਤ, ਮਹਾਰਾਜ ਕਹਿੰਦੇ ਜਿਹੜੇ ਨਾਮ ਦੇ ਰਸੀਏ, ਨਾਮ ਜਪਣ ਵਾਲੀਆਂ, ਬੰਦਗੀ ਕਰਨ ਵਾਲੀਆਂ ਰੂਹਾਂ ਨੇ, ਅਸੀਂ ਉਹਨਾਂ ਦੇ ਦਾਸ ਹਾਂ। ਨਾਨਕ ਤਾ ਕਾ ਦਾਸ ਹੈ, ਬਿੰਦ ਬਿੰਦ ਚੁਖ ਚੁਖ ਹੋਏ। ਮਹਾਰਾਜ ਨੇ ਕਦੀ ਆਪਣੇ ਆਪ ਨੂੰ ਕਿਤੇ ਗੁਰੂ ਨਹੀਂ ਕਹਿੰਦੇ, ਆਪਣੇ ਆਪ ਨੂੰ ਨੀਵਾਂ ਹੀ ਦੱਸਦੇ ਚਲੇ ਗਏ। ਆਪਣੇ ਆਪ ਨੂੰ ਬੰਦਗੀ ਵਿੱਚ ਹੀ, ਬੰਦਗੀ ਦੀ ਹੀ ਸਾਤੋਂ ਕਰਾਏ, ਆਪ ਵੀ ਕੀਤੀ, ਸਾਤੋਂ ਵੀ ਕਰਾਏ, ਸਾਨੂੰ ਕਰਕੇ ਦੱਸੀ। ਇਹ ਨਹੀਂ ਕਿ ਸਿਰਫ ਕਹਿ ਗਏ ਬਈ ਬੰਦਗੀ ਕਰੋ, ਆਪ ਕੀਤੀ ਹੈ। ਆਪ ਜੀ ਨੇ ਕਿਰਤ ਕੀਤੀ ਹੈ, ਖੇਤੀ ਵੀ ਕੀਤੀ ਹੈ, ਹੱਟੀ ਵੀ ਚਲਾਈ ਹੈ। ਪਿਆਰੀ ਸਾਧ ਸੰਗਤ, ਮਹਾਰਾਜ ਕਹਿੰਦੇ ਜੇ ਹੱਟੀ ਚਲਾਣੀ ਤਾਂ ਇੱਦਾਂ ਚਲਾਓ ਜਿੱਦਾਂ ਮਹਾਰਾਜ ਦੱਸ ਕੇ ਗਏ ਨੇ। ਮੋਦੀ ਦੇ ਮੋਦੀ ਖਾਨੇ ਵਿੱਚ ਮਹਾਰਾਜ ਨੇ ਹੱਟੀ ਵੀ ਚਲਾਈ ਹੈ, ਕਰਤਾਰਪੁਰ ਵਿੱਚ ਖੇਤੀ ਵੀ ਕੀਤੀ ਹੈ, ਬਿਜ਼ਨਸ ਵੀ ਕੀਤਾ ਹੈ, ਖੇਤੀ ਵੀ ਕੀਤੀ ਹੈ। ਤੇ ਹੋਰ ਦੁਨੀਆ ਨੂੰ ਤਾਰਨ ਵਾਸਤੇ ਨਾਮ ਜਪਿਆ ਵੀ ਤੇ ਜਪਾਇਆ ਵੀ। ਪਿਆਰੀ ਸਾਧ ਸੰਗਤ ਜੀ, ਸਭ ਪ੍ਰਭ ਕਾ ਸਿਮਰਨ, ਇਹ ਜਿਹੜਾ ਸਭ ਤੋਂ ਉੱਚਾ, ਮਹਾਰਾਜ ਕਹਿੰਦੇ ਨੇ, ਸਾਰਿਆਂ ਤੋਂ ਉੱਚਾ ਜਿਹੜਾ ਨਾ ਪ੍ਰਭੂ ਦਾ ਸਿਮਰਨ ਹੈ। ਪਿਆਰੀ ਸਾਧ ਸੰਗਤ ਜੀ, ਅੱਜ ਦਾ ਇਹ ਸ਼ਬਦ ਇੱਥੇ ਇਹਦੀ ਸਮਾਪਤੀ ਹੈ। ਆਪ ਜੀ ਨੂੰ ਚਰਨਾਂ 'ਚ ਬੇਨਤੀ ਕਰ ਦਈਏ ਵਾਰ-ਵਾਰ, ਪਿਆਰੀ ਸਾਧ ਸੰਗਤ ਜੀ, ਆਪ ਜੀ ਸਬਸਕ੍ਰਾਈਬ ਜ਼ਰੂਰ ਕਰਿਓ। ਸਬਸਕ੍ਰਾਈਬ ਕਰੋਗੇ ਤਾਂ ਸਾਡਾ ਹੌਸਲਾ ਵੱਧਦਾ ਹੈ। ਸਬਸਕ੍ਰਾਈਬ ਕਰੋਗੇ, ਆਪ ਨੂੰ ਨੋਟੀਫਿਕੇਸ਼ਨ ਆਉਣ ਲੱਗ ਜਾਏਗਾ। ਨੋਟੀਫਿਕੇਸ਼ਨ ਜਿਸਲੇ ਆਉਂਦਾ, ਉਹਦੇ ਤੇ ਉਂਗਲੀ ਲਾਓ ਤੇ ਸਾਰਾ ਆਪ ਜੀ ਨੂੰ ਸ਼ਬਦ ਕਥਾ ਰੋਜ਼ ਦੀ ਰੋਜ਼ ਨਵੀਂ ਤੋਂ ਨਵੀਂ ਜੋ ਵੀ ਆਉਂਦੀ ਹੈ, ਆਪ ਜੀ ਨੂੰ ਪ੍ਰਾਪਤ ਹੋ ਜਾਏਗੀ। ਸੋ ਪਿਆਰਿਓ, ਇੱਥੇ ਹੀ ਸਮਾਪਤੀ ਹੈ। ਆਓ ਫਤਿਹ ਗਜਾਈਏ, ਸਤਿਗੁਰਾਂ ਦੇ ਚਰਨਾਂ ਨਾਲ ਜੁੜੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।